ਹੁਣ ਕੀ ਹੋਇਆ ਕਿ ਅਕਾਲੀ ਦਲ ਖੇਰੂ ਖੇਰੂ ਕਿਉਂ ਹੁੰਦਾ ਜਾ ਰਿਹਾ? ਬਹੱਤਰ ਬਹੱਤਰ, ਤਿਹੱਤਰ ਤਿਹੱਤਰ ਸੀਟਾਂ ਜਿੱਤਣ ਵਾਲਾ, ਅੱਠ ਅੱਠ ਨੌ ਨੌ ਪਾਰਲੀਮੈਂਟ ਦੀਆਂ ਸੀਟਾਂ ਜਿੱਤਣ ਵਾਲਾ ਅੱਜ ਕਿੱਥੇ ਖੜਾ ਹੈ? ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਵਾਲੇ ਹਾਂ, ਸਾਡਾ ਅਕਾਲੀ ਦਲ ਹੀ ਸ਼੍ਰੋਮਣੀ ਅਕਾਲੀ ਦਲ? ਕਿਹੜੇ ਮੂੰਹ ਨਾਲ ਕਹਿੰਦੇ ਨੇ? ਕੀ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਅਕਾਲੀ ਦਲ ਦਾ ਨਾਮ ਬਦਲ ਕੇ ਪੰਜਾਬੀ ਪਾਰਟੀ ਰੱਖ ਲਿਆ ਸੀ? ਸੰਕਟ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੈ ਦੋਸਤੋ, ਉਹ ਹੈ ਅਕਾਲੀ ਦਲ ਬਾਦਲ। ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਸਰਵਉੱਚ ਅਦਾਲਤ ਅਕਾਲ ਤਖਤ ਸਾਹਿਬ, ਸਭ ਇਹਨਾਂ ਦੇ ਦਬਾਅ ਥੱਲੇ ਕੰਮ ਕਰਦੇ। ਦੋਸ਼ੀ ਤਾਂ ਦੋਵੇਂ ਤਰ੍ਹਾਂ ਨੇ ਨਾ। ਹੁਣ ਫਿਰ ਜੇ ਇਹ ਤਾਂ ਸਜ਼ਾ ਵਾਸਤੇ ਤਿਆਰ ਹੋ ਗਏ, ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਉਹ ਧੜਾ ਜਿਹੜਾ ਬਾਦਲ ਅਕਾਲੀ ਦਲ ਹੈ, ਕੀ ਉਹਨੂੰ ਜਥੇਦਾਰ ਸਾਹਿਬ ਤਲਬ ਕਰਨਗੇ? Dard e quam channel ਦੇ ਬਹੁਤ ਹੀ ਸਤਿਕਾਰ ਦੋਸਤ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਇੱਕ ਛੋਟੀ ਜਿਹੀ ਪ੍ਰਚਲਿਤ ਕਹਾਣੀ ਨਾਲ ਕਰਾਂਗੇ। ਆਓ ਫਿਰ ਤੁਸੀਂ ਵੀ ਭਰੋ ਹੁੰਗਾਰਾ। ਦੋਸਤੋ, ਕਹਾਣੀ ਹੈ ਕਿ ਇੱਕ ਰਾਜੇ ਨੇ ਆਪਣੇ ਸਾਰੇ ਅਹਿਲਕਾਰ ਇਕੱਠੇ ਕਰਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੇਰੀ ਖਾਤਰ ਕੀ ਕਰ ਸਕਦੇ ਹੋ? ਹਰ ਇੱਕ ਅਹਿਲਕਾਰ ਨੇ ਕਿਹਾ ਜੀ ਅਸੀਂ ਜੋ ਕਹੋ ਕਰ ਸਕਦੇ ਹਾਂ, ਇੱਥੋਂ ਤੱਕ ਕਿ ਵੀ ਅਸੀਂ ਜਾਨ ਵਾਰਨ ਵਾਸਤੇ ਵੀ ਤਿਆਰ ਹਾਂ। ਸਾਰਿਆਂ ਦੀ ਇੱਕੋ ਹੀ ਆਵਾਜ਼ ਸੀ। ਫਿਰ ਰਾਜੇ ਨੇ ਆਪਣੇ ਇੱਕ ਖਾਸ ਵਜ਼ੀਰ ਨੂੰ ਬੁਲਾ ਕੇ ਕਿਹਾ ਵੀ ਵਜ਼ੀਰ ਸਾਹਿਬ, ਤੁਸੀਂ ਮੇਰੇ ਸੀਨੀਅਰ ਵਜ਼ੀਰ ਹੋ, ਬੜੇ ਵਫਾਦਾਰ ਹੋ, ਝੂਠ ਵੀ ਨਹੀਂ ਬੋਲਦੇ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇ ਇੱਕੋ ਹੀ ਸਮੇਂ ਆਪਣੇ ਦੋਹਾਂ ਦੀ ਦਾੜ੍ਹੀ ਨੂੰ ਅੱਗ ਲੱਗ ਜੇ, ਫਿਰ ਤੁਸੀਂ ਕੀ ਕਰੋਗੇ? ਉਹ ਕਹਿਣ ਲੱਗਾ, ਮਹਾਰਾਜ, ਭਾਵੇਂ ਮਾਰੋ ਭਾਵੇਂ ਛੱਡੋ, ਪਹਿਲਾਂ ਤਾਂ ਮੈਂ ਆਪਦੀ ਦਾੜ੍ਹੀ ਨੂੰ ਵੀ ਅੱਗ ਬੁਝਾਊਂਗਾ। ਸੋ ਦੋਸਤੋ, ਮੇਰਾ ਕਹਾਣੀ ਦਾ ਮਤਲਬ ਇਹ ਸੀ ਕਿ ਅੱਜ ਸਾਰੇ ਦੇਸ਼ ਵਿੱਚ ਹੀ ਅੱਗ ਲੱਗੀ ਹੋਈ ਹੈ, ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਪਰ ਸਾਡੇ ਪੰਜਾਬ ਦੇ ਹਾਲਾਤ ਵੀ ਕੋਈ ਬਹੁਤੇ ਚੰਗੇ ਨਹੀਂ। ਇਹ ਉਦੋਂ ਵੀ ਬੁਰੇ ਹਾਲਾਤਾਂ 'ਚੋਂ ਪੰਜਾਬ ਲੰਘ ਰਿਹਾ ਹੈ। ਕੌਣ ਹੈ ਇਹਦੇ ਲਈ ਕਸੂਰਵਾਰ? ਦੋਸਤੋ, ਸਾਡੇ ਪੰਜਾਬ ਦੀਆਂ ਹੀ ਨਹੀਂ, ਸਾਡੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਅਜੋਕੇ ਹਾਲਾਤ, ਜੋ ਸੰਕਟ ਪੰਜਾਬ ਵਿੱਚ ਚੱਲ ਰਿਹਾ ਜਾਂ ਦੇਸ਼ ਵਿੱਚ ਚੱਲ ਰਿਹਾ, ਉਹਦੇ ਲਈ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਨੇ। ਆਪਾਂ ਪੰਜਾਬ ਦੇ ਸੰਕਟ ਦੀ ਗੱਲ ਕਰੀਏ, ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ, ਇਹਨੇ ਪੰਜਾਬ ਨਾਲ ਕੋਈ ਘੱਟ ਨਹੀਂ ਕੀਤੀ। ਭਾਜਪਾ, ਜਿਹੜੀ ਕਿ ਪਹਿਲਾਂ ਜਨਸੰਘ ਹੁੰਦੀ ਸੀ, ਇਹਨੇ ਵੀ ਕੋਈ ਪੰਜਾਬ ਦਾ ਕਦੇ ਭਲਾ ਨਹੀਂ ਸੋਚਿਆ। ਨਵੀਂ ਪਾਰਟੀ ਜਿਹੜੀ ਕਿ ਥੋੜ੍ਹੇ ਸਾਲਾਂ 'ਚ ਹੀ ਹੋਂਦ 'ਚ ਆਈ ਹੈ, ਇਸ ਵੇਲੇ ਪੰਜਾਬ 'ਚ ਹਕੂਮਤ ਕਰ ਰਹੀ ਹੈ ਆਮ ਆਦਮੀ ਪਾਰਟੀ। ਦੋਸਤੋ, ਪੰਜਾਬ ਦਾ ਭਲਾ ਇਹਨੇ ਵੀ ਨਹੀਂ ਕੀਤਾ, ਇਹ ਤੋਂ ਹੋਇਆ ਹੀ ਨਹੀਂ। ਜੋ ਇਹਨਾਂ ਨੇ ਕਿਹਾ ਸੀ ਨਾ ਇਹ ਤੋਂ ਹੋਇਆ, ਜੋ ਕਾਂਗਰਸ ਨੇ, ਕੈਪਟਨ ਦੀ ਸਰਕਾਰ ਨੇ ਕਿਹਾ ਸੀ, ਨਾ ਉਹਨਾਂ ਤੋਂ ਹੋਇਆ। ਹੋਰ ਤਾਂ ਕਿਸੇ ਨੇ ਕੀ ਕਰਨਾ ਸੀ। ਪਰ ਸਭ ਤੋਂ ਵੱਧ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਦੀ ਸਿਰਜਣਾ ਹੀ ਪੰਜਾਬ ਦੇ ਭਲੇ ਲਈ ਹੋਈ ਸੀ, ਉਸ ਪਾਰਟੀ ਤੇ ਸਭ ਤੋਂ ਵੱਧ ਗਿਲਾ ਹੈ, ਲੋਕਾਂ ਨੂੰ ਸਭ ਤੋਂ ਵੱਧ ਗਿਲਾ ਹੈ, ਉਹ ਇਸ ਸੰਕਟ ਲਈ ਸਭ ਤੋਂ ਵੱਧ ਜ਼ਿੰਮੇਵਾਰ ਹੈ। ਦੋਸਤੋ, ਉਹ ਹੈ ਅਕਾਲੀ ਦਲ ਬਾਦਲ। ਸਭ ਨੂੰ ਪਤਾ ਹੈ ਕਿ ਅੰਗਰੇਜ਼ਾਂ ਦੇ ਰਾਜ ਵੇਲੇ ਸਾਡੇ ਗੁਰਧਾਮਾਂ ਦੇ ਵਿੱਚ ਮਹੰਤਾਂ ਦਾ, ਮਸਟੰਡਿਆਂ ਦਾ ਕਬਜ਼ਾ ਸੀ। ਉਹਨਾਂ ਨੇ ਗੁਰੂ ਘਰਾਂ ਨੂੰ ਅਯਾਸ਼ੀ ਦੇ ਅੱਡੇ ਬਣਾਇਆ ਹੋਇਆ ਸੀਗਾ। ਜਦੋਂ ਪਾਣੀ ਸਿਰਾਂ ਦੇ ਉੱਤੋਂ ਦੀ ਲੰਘਣ ਲੱਗਿਆ, ਫਿਰ ਕੌਮ ਨੂੰ ਹਾਰ ਕੇ ਮੋਰਚੇ ਲਾਉਣੇ ਪਏ। ਸ਼ਾਂਤਮਈ ਮੋਰਚੇ, ਗੁਰੂ ਕੇ ਬਾਗ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਪੰਜਾ ਸਾਹਿਬ ਦਾ ਮੋਰਚਾ, ਜੈਤੋ ਦਾ ਮੋਰਚਾ, ਕਿੰਨੇ ਹੀ ਮੋਰਚੇ ਲਾਉਣੇ ਪਏ। ਡਾਂਗਾਂ ਖਾਧੀਆਂ, ਜੇਲ੍ਹਾਂ ਕੱਟੀਆਂ, ਸ਼ਹੀਦੀਆਂ ਪਾਈਆਂ, ਹਜ਼ਾਰਾਂ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਸੈਂਕੜੇ ਲੋਕਾਂ ਦੀਆਂ ਸ਼ਹੀਦੀਆਂ ਹੋਈਆਂ ਤੇ ਹਜ਼ਾਰਾਂ ਲੋਕਾਂ ਨੇ ਹੀ ਡਾਂਗਾਂ ਖਾਧੀਆਂ। ਡਾਂਗਾਂ ਵੀ ਕਿਹਦੀਆਂ? ਬੀਟੀ ਦੀਆਂ ਡਾਂਗਾਂ ਮਸ਼ਹੂਰ ਹੋਈਆਂ ਸੀ। ਜਦੋਂ ਸ਼ਾਂਤਮਈ ਰਹਿ ਕੇ ਕਿਸੇ ਕਿਸਮ ਦੀ ਭੜਕਾਹਟ ਨਹੀਂ ਕੀਤੀ ਸਾਡੇ ਸੱਤਿਆਗ੍ਰਹੀਆਂ, ਸਾਡੇ ਬਜ਼ੁਰਗਾਂ ਨੇ, ਫਿਰ ਅੰਗਰੇਜ਼ ਹਕੂਮਤ ਨੂੰ ਝੁਕਣਾ ਪਿਆ ਤੇ ਸਾਡੇ ਗੁਰੂ ਘਰਾਂ ਨੂੰ ਆਜ਼ਾਦ ਕੀਤਾ। ਮੁਕੰਮਲ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਹੋਇਆ। ਤੇ ਸ਼੍ਰੋਮਣੀ ਕਮੇਟੀ ਕੋਈ ਅੱਜ ਵਾਲੀ ਪੰਜਾਬੀ ਸੂਬਾ ਨਹੀਂ ਸੀ ਉਹਦੇ ਕੋਲੇ, ਪੰਜਾਬ, ਹਰਿਆਣਾ, ਹਿਮਾਚਲ ਇਹ ਬਾਅਦ ਚ ਬਣੇ ਨੇ। ਉਹ ਤਾਂ ਲੈ ਕੇ ਨਨਕਾਣਾ ਸਾਹਿਬ ਸਾਰੇ ਇੱਧਰ ਦਿੱਲੀ ਤੱਕ, ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ, ਇਹ ਸਾਰਾ ਸਾਰਾ ਪਾਕਿਸਤਾਨ ਵਗੈਰਾ ਇਹ ਪੰਜਾਬ ਸੀ। ਉਹਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਨੂੰ ਇੱਕ ਟਾਸਕ ਫੋਰਸ ਦੀ ਲੋੜ ਸੀ, ਇੱਕ ਵਲੰਟੀਅਰ ਕੋਰ ਦੀ ਲੋੜ ਸੀ। ਤੇ ਬੜੀ ਸੋਚ ਸਮਝ ਤੋਂ ਬਾਅਦ ਦਸੰਬਰ ਉੱਨੀ ਸੌ ਵੀਹ ਵਿੱਚ ਉਹਨਾਂ ਨੇ ਅਕਾਲੀ ਦਲ ਦੀ ਸਿਰਜਣਾ ਕੀਤੀ। ਤੇ ਇਹਨਾਂ ਅੱਗੇ ਮਿਸ਼ਨ ਕੀ ਰੱਖਿਆ? ਮਿਸ਼ਨ ਇਹ ਕਿ ਪੰਜਾਬ, ਪੰਜਾਬੀ, ਪੰਜਾਬੀਅਤ, ਸਮਾਜ ਸੁਧਾਰ, ਕਿਉਂਕਿ ਉਹਨਾਂ ਦਿਨਾਂ ਵਿੱਚ ਕਰਮ ਕਾਂਡਾਂ ਦਾ ਬਹੁਤ ਜ਼ੋਰ ਸੀ, ਸਰਬੱਤ ਦਾ ਭਲਾ, ਬਾਣੀ, ਬਾਣਾ ਤੇ ਪੰਥ ਦੇ ਵਿਚਕਾਰ ਨਿੱਜੀ ਮਫਾਦਾਂ ਨੂੰ ਨਾ ਆਉਣ ਦੇਣਾ। ਇਹ ਤਾਂ ਉਹਨਾਂ ਵਾਸਤੇ ਹਦਾਇਤਾਂ ਸੀਆਂ। ਨਾਲ ਜ਼ਰੂਰੀ ਕੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ, ਉਸ ਦੀ ਮਾਨ ਪ੍ਰਤਿਸ਼ਠਾ ਅਤੇ ਉਸ ਦੀ ਸ਼ਾਨ ਨੂੰ ਬਹਾਲ ਰੱਖਣਾ, ਸ੍ਰੀ ਅਕਾਲ ਤਖਤ ਸਾਹਿਬ ਦੇ ਅਸੂਲਾਂ, ਸਿਧਾਂਤਾਂ, ਮਰਿਆਦਾ ਤੇ ਰਵਾਇਤਾਂ ਨੂੰ ਕਾਇਮ ਰੱਖਣਾ, ਉਹਨਾਂ ਤੇ ਪਹਿਰਾ ਦੇਣਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਤਿਕਾਰ ਦੇਣਾ, ਪੰਚ ਪ੍ਰਧਾਨੀ ਨੂੰ ਮਾਨਤਾ ਦੇਣੀ, ਉਹਦਾ ਸਤਿਕਾਰ ਕਰਨਾ। ਇਹ ਅਸੂਲਾਂ ਨੂੰ, ਇਹ ਮਿਸ਼ਨ ਨੂੰ ਲੈ ਕੇ ਦੋਸਤੋ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਕੀਤੀ ਗਈ ਸੀ। ਪੰਜਾਹ ਸੱਠ ਸਾਲ, ਸੱਤਰ ਸਾਲ ਹੀ ਲਾ ਲਓ, ਸੱਤਰ ਸਾਲ ਤੱਕ ਭਾਵੇਂ ਵਿੱਚ ਦੀ ਵਿਚਾਰਧਾਰਾ ਕੋਈ ਮਤਭੇਦ ਇੱਧਰ ਉੱਧਰ ਹੁੰਦੇ ਗਏ, ਪਰ ਅਕਾਲੀ ਦਲ ਚੜ੍ਹਦੀ ਕਲਾ 'ਚ ਹੀ ਰਿਹਾ। ਅਕਾਲੀ ਦਲ ਤੋਂ ਬਲਕਿ ਸ਼੍ਰੋਮਣੀ ਅਕਾਲੀ ਦਲ ਬਣ ਗਿਆ, ਸ਼੍ਰੋਮਣੀ ਅਕਾਲੀ ਦਲ। ਉਸ ਤੋਂ ਬਾਅਦ ਜਦੋਂ ਅਕਾਲੀ ਦਲ ਦੀ ਵਾਗਡੋਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਹੱਥ 'ਚ ਆ ਗਈ, ਤਾਂ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਕੀ ਕੀਤਾ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਮੋਗੇ ਕਾਨਫਰੰਸ ਕਰਕੇ ਆਪਣੀ ਅਕਾਲੀ ਦਲ ਦਾ ਨਾਂ ਪੰਜਾਬੀ ਪਾਰਟੀ ਰੱਖ ਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਮੋਗੇ ਕਾਨਫਰੰਸ ਤੇ ਪੰਜਾਬੀ ਪਾਰਟੀ ਰੱਖ ਲਿਆ, ਅਕਾਲੀ ਦਲ ਸ਼ਬਦ ਵਿੱਚੋਂ ਗਾਇਬ ਕਰ ਦਿੱਤਾ। ਦੋਸਤੋ, ਜਦੋਂ ਕੋਈ ਪਾਰਟੀ ਦਾ ਨਾਂ ਹੀ ਬਦਲਿਆ ਗਿਆ, ਅਕਾਲੀ ਦਲ ਦਾ ਵਿੱਚੋਂ ਸ਼ਬਦ ਹੀ ਕੱਢ ਦਿੱਤੇ ਗਏ, ਫਿਰ ਇਹ ਕਿਹੜੇ ਮੂੰਹ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਹਮਾਇਤੀ ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਵਾਲੇ ਹਾਂ, ਸਾਡਾ ਅਕਾਲੀ ਦਲ ਹੀ ਸ਼੍ਰੋਮਣੀ ਅਕਾਲੀ ਦਲ, ਕਿਹੜੇ ਮੂੰਹ ਨਾਲ ਕਹਿੰਦੇ ਨੇ? ਕੀ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਅਕਾਲੀ ਦਲ ਦਾ ਨਾਮ ਬਦਲ ਕੇ ਪੰਜਾਬੀ ਪਾਰਟੀ ਰੱਖ ਲਿਆ ਸੀ? ਸੋਚਣ ਵਾਲੀ ਗੱਲ ਇਹ ਹੈ ਦੋਸਤੋ। ਦੂਜਾ, ਇਹਨਾਂ ਤੋਂ ਜਿਹੜੇ ਧੜਾ ਵੱਖ ਕਿਉਂ ਹੋਇਆ? ਦੇਖੋ, ਕਿੰਨੇ ਧੜੇ ਵੱਖ ਹੋਏ, ਪਰ ਹੁਣ ਪਿੱਛੇ ਜੇ ਜਿਹੜਾ ਹੈ ਇੱਕ ਧੜਾ ਹੋਰ ਵੱਖ ਹੋਇਆ, ਜਿਹਦੇ ਸਾਰੇ ਹੀ ਸੀਨੀਅਰ ਅਕਾਲੀ ਲੀਡਰ ਨੇ, ਜਿਹੜੇ ਕਿ ਬਾਦਲ ਦਲ ਦੇ ਆਗੂਆਂ 'ਚ ਵੀ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਮੰਤਰੀ ਵੀ ਰਹੇ ਨੇ, ਅਹੁਦੇਦਾਰ ਵੀ ਰਹੇ ਨੇ, ਉਹਨਾਂ ਦੇ ਆਪਣੇ ਆਪਣੇ ਨਾਂ ਤੇ ਦਲ ਵੀ ਚੱਲਦੇ ਰਹੇ ਨੇ।
ਹੁਣ ਕੀ ਹੋਇਆ ਕਿ ਅਕਾਲੀ ਦਲ ਖੇਰੂ ਖੇਰੂ ਕਿਉਂ ਹੁੰਦਾ ਜਾ ਰਿਹਾ? ਬਹੱਤਰ ਬਹੱਤਰ, ਤਿਹੱਤਰ ਤਿਹੱਤਰ ਸੀਟਾਂ ਜਿੱਤਣ ਵਾਲਾ, ਅੱਠ ਅੱਠ ਨੌ ਨੌ ਪਾਰਲੀਮੈਂਟ ਦੀਆਂ ਸੀਟਾਂ ਜਿੱਤਣ ਵਾਲਾ ਅੱਜ ਕਿੱਥੇ ਖੜਾ ਹੈ? ਅੱਜ ਜਲੰਧਰ 'ਚ ਜਿੰਨੀ ਸ਼ਰਮਨਾਕ ਹਾਰ ਇਹਨਾਂ ਨੂੰ ਹੋਈ ਹੈ, ਜਲੰਧਰ 'ਚ ਇਹਨਾਂ ਨੇ ਬਸਪਾ ਉਮੀਦਵਾਰ ਦੀ ਮਦਦ ਕੀਤੀ, ਦੇਖੋ ਕਿੰਨੀਆਂ ਵੋਟਾਂ ਲੈ ਕੇ ਗਿਆ, ਹਜ਼ਾਰ ਵੀ ਨਹੀਂ। ਪਹਿਲਾ ਕੈਂਡੀਡੇਟ ਖੜਾ ਕੀਤਾ ਸੁਰਜੀਤ ਕੌਰ, ਕਿੰਨੀਆਂ ਵੋਟਾਂ ਲੈ ਕੇ ਵਿਚਾਰੀ, ਪੰਜ ਸੱਤ ਸੌ ਵੋਟ ਵੀ ਲੈ ਕੇ ਗਈ। ਬੜੀ ਸ਼ਰਮ ਦੀ ਗੱਲ ਹੈ ਇਹਨਾਂ ਦੀ, ਬੜੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਦਾ ਸਾਰਾ ਜ਼ੋਰ ਲਾ ਕੇ ਇਹ ਹਜ਼ਾਰ ਹਜ਼ਾਰ ਵੋਟ ਵੀ ਨਹੀਂ ਪਵਾ ਸਕੇ। ਇਹ ਗਿਰਾਵਟ ਆਈ ਕਿਹਦੇ ਕਰਕੇ? ਜਦੋਂ ਇਹਨਾਂ ਨੇ ਇਹ ਅਸੂਲ ਜਿਹੜੇ ਅਸੀਂ ਗਿਣਾਏ ਸੀ ਉਹਨਾਂ ਨੂੰ ਤਿਲਾਂਜਲੀ ਦੇ ਦਿੱਤੀ, ਤਾਂ ਦੋਸਤੋ ਹਾਲਾਤ ਇਹ ਪੈਦਾ ਹੋਏ ਪੰਜਾਬ ਦੇ ਵਿੱਚ, ਜੋ ਸੰਕਟ, ਸਿੱਖ ਸੰਕਟ, ਪੰਥਕ ਸੰਕਟ ਜੋ ਪੰਜਾਬ 'ਚ ਆਇਆ ਹੈ, ਉਹ ਸਿਰਫ ਇਹਨਾਂ ਦੀ ਬਦੌਲਤ ਹੀ ਆਇਆ ਹੋਇਆ ਹੈ। ਕਿਉਂ? ਕਿਉਂਕਿ ਪੰਜਾਬ ਸਰਕਾਰ ਇਹਨਾਂ ਦੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੇ ਸੁਪੁੱਤਰ, ਉਹਨਾਂ ਦੀ ਨੂੰਹ ਕੇਂਦਰ 'ਚ ਮੰਤਰੀ, ਸ਼੍ਰੋਮਣੀ ਕਮੇਟੀ ਤੇ ਇਹਨਾਂ ਦਾ ਕਬਜ਼ਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹਨਾਂ ਦੇ ਲਿਫਾਫਿਆਂ ਚੋਂ ਨਿਕਲਦੇ ਰਹੇ ਆ। ਇਹ ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਇਹ ਸ਼੍ਰੋਮਣੀ ਕਮੇਟੀ ਦੀ ਤਿੰਨ ਵਾਰ ਪ੍ਰਧਾਨ ਰਹਿ ਚੁੱਕੀ ਬੀਬੀ ਜਗੀਰ ਕੌਰ ਕਹਿੰਦੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਮੇਸ਼ਾ ਲਿਫਾਫਿਆਂ ਚੋਂ ਨਿਕਲਦੇ ਰਹੇ ਨੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਲਿਫਾਫਿਆਂ ਚੋਂ ਨਿਕਲਦੇ ਰਹੇ ਨੇ। ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਸਰਵਉੱਚ ਅਦਾਲਤ ਅਕਾਲ ਤਖਤ ਸਾਹਿਬ, ਸਭ ਇਹਨਾਂ ਦੇ ਦਬਾਅ ਥੱਲੇ ਕੰਮ ਕਰ ਰਹੀਆਂ ਸੀ, ਜਿਸ ਦੀ ਬਦੌਲਤ ਇਹ ਸੰਕਟ ਪੈਦਾ ਹੋਇਆ ਹੈ। ਫਿਰ ਇਸ ਸੰਕਟ ਦਾ ਹੱਲ ਦੋਸਤੋ ਕੀ ਹੋ ਸਕਦਾ ਹੈ? ਇਸ ਸੰਕਟ ਦਾ ਹੱਲ ਤਾਂ ਹੈ, Dard e quam channel ਵੱਲੋਂ ਅਸੀਂ ਇੱਕ ਸੁਝਾਅ ਦੇਣਾ ਚਾਹੁੰਦੇ ਹਾਂ। ਉਹ ਇਹ ਸੁਝਾਅ ਇਹ ਦੇਖੋ, ਜਿਹੜੇ ਹੁਣ ਜਿਹੜੇ ਧੜੇ ਬਣੇ ਨਾ, ਇੱਕ ਤਾਂ ਬਾਦਲ ਦਲ ਦਾ, ਇੱਕ ਬਾਦਲ ਦਲ ਤੋਂ ਅਲੱਗ ਹੋਇਆ, ਹੁਣ ਤਾਂ ਸਿਰਫ ਦੋ ਧੜਿਆਂ ਦਾ ਹੀ ਪਤਾ ਨਾ। ਜਿੰਨੇ ਹੋਰ ਵੀ ਧੜੇ ਨੇ, ਇਕੱਲੇ ਸਿਮਰਨਜੀਤ ਸਿੰਘ ਮਾਨ ਨੂੰ ਛੱਡ ਦਿਓ, ਉਹਨੇ ਤਾਂ ਅਲੱਗ ਹੀ ਉਹਨਾਂ ਦਾ ਆਪਦੀ ਢਮਢਮਾਹਟ ਦੀ ਡਫਲੀ ਵੱਜਦੀ ਰਹਿਣੀ ਹੈ। ਜਿੰਨੇ ਵੀ ਹੋਰ ਅਕਾਲੀ ਨੇ ਉਹ ਸਾਰੇ ਇਹਨਾਂ ਦੇ ਖਿਲਾਫ ਸੰਘਰਸ਼ ਕਰਦੇ ਰਹੇ ਨੇ, ਚਾਹੇ ਅਕਾਲੀ ਦਲ ਉੱਨੀ ਸੌ ਵੀਹ ਸਰਦਾਰ ਰਵਿੰਦਰ ਸਿੰਘ ਵਾਲਾ ਹੋਵੇ, ਚਾਹੇ ਸਰਬ ਹਿੰਦ ਅਕਾਲੀ ਦਲ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਵਾਲਾ ਹੋਵੇ, ਚਾਹੇ ਤਲਵੰਡੀ ਦਲ, ਬਰਨਾਲਾ ਦਲ, ਢੀਂਡਸਾ ਦਲ, ਯੂਨਾਈਟਿਡ ਅਕਾਲੀ ਦਲ, ਸੰਯੁਕਤ ਅਕਾਲੀ ਦਲ, ਸਰਨਾ ਅਕਾਲੀ ਦਲ, ਜੀ ਕੇ ਦਾ ਅਕਾਲੀ ਦਲ, ਯੂਕੇ ਦਾ ਅਕਾਲੀ ਦਲ, ਹੋਰ ਕਿੰਨੇ ਅਕਾਲੀ ਦਲ, ਕਿੰਨੇ ਅਕਾਲੀ ਦਲ ਨੇ, ਉਹ ਸਾਰੇ ਇਹਨਾਂ ਦੇ ਵਧੀਕੀਆਂ ਦੇ ਖਿਲਾਫ, ਇਹਨਾਂ ਦੇ ਤਾਨਾਸ਼ਾਹੀਆਂ ਦੇ ਖਿਲਾਫ ਸੰਘਰਸ਼ ਕਰਦੇ ਰਹੇ ਨੇ। ਉਹਨਾਂ ਦਾ ਕਸੂਰ ਕੋਈ ਨਹੀਂ, ਉਹਨਾਂ ਦੀ ਪੁੱਗਦੀ ਕੋਈ ਨਹੀਂ ਸੀ, ਉਹਨਾਂ ਦੀ ਸੁਣਦਾ ਕੋਈ ਨਹੀਂ, ਉਹਨਾਂ ਨੂੰ ਤਾਂ ਇਹਨਾਂ ਨੇ ਜ਼ੀਰੋ ਕੀਤਾ ਹੋਇਆ ਸੀ। ਉਹ ਇੰਨੇ ਅਕਾਲੀ ਦਲ ਤਾਂ ਹੋਂਦ 'ਚ ਆਏ ਨੇ। ਹੁਣ ਜਿਹੜੇ ਹੋਏ ਨੇ ਇਹ ਦੋ ਧੜੇ ਹੋਏ ਨੇ। ਇਹਨਾਂ ਨੇ ਹੁਣ ਇੱਕ ਨਵੀਂ ਜੋ ਰੀਤ ਚਲਾਈ ਹੈ ਉਹ ਇਹ ਹੈ, ਦਰਖਾਸਤ ਇਹਨਾਂ ਦੀ ਪਹੁੰਚ ਗਈ, ਜਿਹੜਾ ਬਾਗੀ ਗਰੁੱਪ ਹੋਇਆ ਸੀਗਾ, ਬਾਗੀ ਉਹ ਕਹਿੰਦੇ ਸਾਨੂੰ ਨਾ ਕਹੋ, ਵੱਖ ਹੋਇਆ ਧੜਾ ਸੀਗਾ। ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਜਾ ਕੇ ਇੱਕ ਦਰਖਾਸਤ ਪੇਸ਼ ਕਰ ਦਿੱਤੀ, ਜਿਹਦੇ ਵਿੱਚ ਇਹਨਾਂ ਤੋਂ ਜੋ ਗੁਨਾਹ ਹੋਏ ਜਾਣੇ ਅਣਜਾਣੇ 'ਚ ਹੀ ਹੁੰਦੇ ਹੁੰਦੇ ਨੇ, ਉਹ ਇਹਨਾਂ ਨੇ ਉਹ 'ਚ ਲਿਖ ਕੇ ਦੇ ਦਿੱਤੇ, ਕਿੰਨੇ ਲਿਖਿਆ ਕਿੰਨੇ ਨਹੀਂ। ਹੁਣ ਜਥੇਦਾਰ ਸਾਹਿਬਾਨ ਦੀ ਮੀਟਿੰਗ ਪੰਦਰਾਂ ਜੁਲਾਈ ਨੂੰ ਹੋਣੀ ਹੈ, ਉਹਦੇ ਵਿੱਚ ਉਹ ਇਹਨਾਂ ਨੂੰ ਤਲਬ ਜਦੋਂ ਕਰਨਗੇ, ਇਹਨਾਂ ਦਾ ਜਦੋਂ ਕਸੂਰ ਪੁੱਛਣਗੇ, ਇਹਨਾਂ ਨੇ ਕਸੂਰ ਜੋ ਦੱਸਿਆ ਉਹ ਬਹੁਤ ਘੱਟ ਦੱਸਿਆ, ਇਹਨਾਂ ਦਾ ਕਸੂਰ ਬਹੁਤ ਜ਼ਿਆਦਾ ਹੈ। ਉਹ ਜਥੇਦਾਰ ਸਾਹਿਬ ਜਾਣੀ ਜਾਣਦੇ, ਉਹ ਇਹਨਾਂ ਨੂੰ ਪੁੱਛਣਗੇ, ਉਹਨਾਂ ਨੂੰ ਪਤਾ ਹੈ ਕਿਉਂਕਿ ਉਹ ਵੀ ਇਹਨਾਂ ਵਿੱਚ ਹੀ ਰਹੇ ਨੇ ਨਾ। ਜਦੋਂ ਸਾਰਾ ਦੋਸ਼ ਇਹ ਮੰਨਣਗੇ, ਫਿਰ ਇਹ ਕਹਿਣਗੇ ਜੀ ਅਸੀਂ ਤਾਂ ਅਸਲ ਦੋਸ਼ੀ ਤਾਂ ਸੁਖਬੀਰ ਬਾਦਲ ਹੈ, ਉਹਦਾ ਗਰੁੱਪ ਹੈ, ਅਸੀਂ ਤਾਂ ਸਹਿਯੋਗੀ, ਸਾਡੀ ਕੋਈ ਸੁਣਦਾ ਨਹੀਂ ਸੀ, ਅਸੀਂ ਕਹਿੰਦੇ ਸਾਨੂੰ ਚੁੱਪ ਕਰਾ ਦਿੰਦੇ ਸੀ, ਸਾਨੂੰ ਬਹਾ ਦਿੰਦੇ ਸੀਗੇ, ਤੇ ਇੱਦਾਂ ਹੁੰਦਾ ਰਿਹਾ ਵੀ ਹੈ। ਮੰਨ ਹੁਣ ਦੋਸ਼ੀ ਸੁਖਬੀਰ ਸਿੰਘ ਬਾਦਲ ਮੁੱਖ ਦੋਸ਼ੀ ਤੇ ਇਹ ਉਪਦੋਖੀ, ਸਹਿਦੋਖੀ ਕਹਿ ਲਓ, ਦੋਸ਼ੀ ਕਹਿ ਲਓ ਇਹਨਾਂ ਨੂੰ, ਦੋਸ਼ੀ ਤਾਂ ਦੋਵੇਂ ਤਰ੍ਹਾਂ ਨੇ ਨਾ। ਹੁਣ ਫਿਰ ਜੇ ਇਹ ਤਾਂ ਸਜ਼ਾ ਵਾਸਤੇ ਤਿਆਰ ਹੋ ਗਏ, ਕੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਉਹ ਧੜਾ ਜਿਹੜਾ ਬਾਦਲ ਅਕਾਲੀ ਦਲ ਹੈ, ਕੀ ਉਹਨੂੰ ਜਥੇਦਾਰ ਸਾਹਿਬ ਤਲਬ ਕਰਨਗੇ ਜਾਂ ਉਹ ਨਿਮਾਣਾ ਸਿੱਖ ਹੋ ਕੇ ਜਥੇਦਾਰ ਸਾਹਿਬ ਦੇ ਪੇਸ਼ ਹੋਊਗਾ? ਨਹੀਂ ਹੋਏਗਾ, ਨਹੀਂ ਹੋਏਗਾ, ਤੇ ਸੰਕਟ ਦਾ ਹੱਲ ਵੀ ਨਹੀਂ ਹੋਊਗਾ। ਸੰਕਟ ਦਾ ਹੱਲ ਕਿਵੇਂ ਹੋ ਸਕਦਾ ਦੋਸਤੋ? ਸੰਕਟ ਦਾ ਹੱਲ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਇਕੱਲੀ ਪ੍ਰਧਾਨਗੀ ਨਾ ਛੱਡੇ, ਸੁਖਬੀਰ ਸਿੰਘ ਬਾਦਲ ਆਪਣੇ ਦਲ ਦਾ ਜਥੇਬੰਦਕ ਢਾਂਚਾ ਭੰਗ ਕਰੇ। ਜਿਹੜਾ ਵੱਖ ਧੜਾ ਹੋਇਆ ਇਹ ਵੀ ਆਪਣੇ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਭੰਗ ਕਰਨ। ਅਕਾਲ ਤਖਤ ਤੇ ਇਹ ਦੇਣ ਦਰਖਾਸਤਾਂ ਵੀ ਅਸੀਂ ਆਪਣੇ ਜਥੇਬੰਦਕ ਢਾਂਚੇ ਭੰਗ ਕਰ ਦਿੱਤੇ। ਜਦੋਂ ਦੋਸਤੋ ਇਹ ਫਿਰ ਜਥੇਦਾਰ ਸਾਹਿਬ ਕਾਲ ਦੇਣਗੇ ਵੀ ਦੂਜੇ ਜਿੰਨੇ ਗਰੁੱਪ ਬਣੇ ਹੋਏ ਨੇ ਉਹ ਵੀ ਆ ਜਾਓ, ਉਹ ਉਹਨਾਂ ਨੇ ਫਟਾਫਟ, ਕਿਉਂਕਿ ਉਹਨਾਂ ਦਾ ਮਤਲਬ ਹੀ ਕੋਈ ਨਹੀਂ, ਉਹਨਾਂ ਦਾ ਕਸੂਰ ਹੀ ਕੋਈ ਨਹੀਂ, ਨਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ, ਨਾ ਉਹਨਾਂ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ, ਉਹਦਾ ਬਲਕਿ ਰੌਲਾ ਪਾਉਂਦੇ ਰਹੇ ਨੇ, ਮੋਰਚੇ ਲਾਉਂਦੇ ਰਹੇ ਨੇ, ਬਰਗਾੜੀ ਮੋਰਚਾ ਲੱਗਿਆ ਰਿਹਾ।
ਉਹ ਸਾਰੇ ਆ ਜਾਣ। ਮੰਨ ਲਓ ਕਿ ਸਾਰੀਆਂ ਪੰਥਕ ਧਿਰਾਂ ਦੇ ਅਸੀਵੇ ਅਕਾਲ ਤਖਤ ਸਾਹਿਬ ਤੇ ਪਹੁੰਚ ਗਏ, ਫਿਰ ਤੁਸੀਂ ਇਹ ਸੋਚੋਗੇ ਕਿ ਜਥੇਦਾਰ ਸਾਹਿਬ ਇੰਨੀ ਊਰਜਾ, ਇੰਨੀ ਨਿਡਰਤਾ ਆ ਜੂਗੀ? ਹਾਂ, ਆ ਜੂਗੀ। ਪਰ ਤੁਸੀਂ ਤਾਂ ਇਹ ਸੋਚਦੇ ਹੋਵੋਗੇ ਕਿ ਉਹ ਤਾਂ ਆਪ ਇਹਨਾਂ ਦੇ ਦਬਾਅ ਥੱਲੇ ਨੇ। ਬਿਲਕੁਲ ਦਬਾਅ ਥੱਲੇ ਨੇ। ਅਸੀਂ ਜਥੇਦਾਰ ਸਾਹਿਬ ਨੂੰ ਇਕੱਲਿਆਂ ਨਹੀਂ ਛੱਡਾਂਗੇ। ਉਹਨਾਂ ਦੀ ਸਪੋਰਟ ਵਾਸਤੇ Dard e quam ਵੱਲੋਂ ਇਹ ਸੁਝਾਅ ਹੈ ਕਿ ਸ਼੍ਰੀ ਅਕਾਲ ਤਖਤ ਇੱਕ ਪੰਚ ਪ੍ਰਧਾਨੀ ਸਿਸਟਮ ਸਾਡੇ ਵਿੱਚ ਚੱਲਦਾ ਹੈ ਪੰਥ ਵਿੱਚ। ਪੰਚ ਪ੍ਰਧਾਨੀ ਦੇ ਤਹਿਤ ਹੀ ਜਥੇਦਾਰ ਸਾਹਿਬ ਦੀ ਸਹਾਇਤਾ ਲਈ, ਉਹਨਾਂ ਦੀ ਸਪੋਰਟ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ, ਜਿਹੜੇ ਕਿ ਇਹਨਾਂ ਦੀ ਤਾਨਾਸ਼ਾਹੀ ਦਾ ਸ਼ਿਕਾਰ ਹੋਏ ਸੀ, ਉਹਨਾਂ ਨੂੰ ਲਿਆ ਜਾਵੇ। ਨੰਬਰ ਦੋ ਤੇ ਭਾਈ ਰਣਜੀਤ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਦੋ ਨੰਬਰ ਤੇ ਉਹਨਾਂ ਨੂੰ ਲਿਆ ਜਾਵੇ। ਨੰਬਰ ਤਿੰਨ ਤੇ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਇਹਨਾਂ ਨੂੰ ਉਸ ਪੰਜ ਪ੍ਰਧਾਨੀ 'ਚ ਲਿਆ ਜਾਵੇ। ਗਿਆਨੀ ਕੇਵਲ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੂੰ ਵੀ ਲਿਆ ਜਾਵੇ। ਪੰਜਵਾਂ ਗਿਆਨੀ ਗੁਰਮੁਖ ਸਿੰਘ ਜੀ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਅੱਜ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ। ਇਹ ਪੰਜ ਸਾਬਕਾ ਜਥੇਦਾਰ ਲਏ ਜਾਣ ਜਥੇਦਾਰ ਸਾਹਿਬ ਦੀ ਸਪੋਰਟ ਦੀ, ਸਲਾਹਕਾਰ, ਹਰ ਪੱਖੋਂ ਉਹਨਾਂ ਨੂੰ ਸਹਿਯੋਗ ਦੇਣ ਲਈ। ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਲਏ ਜਾਣ। ਉਹ ਪੰਜ ਪਿਆਰੇ ਜਿਨ੍ਹਾਂ ਨੂੰ ਇਹਨਾਂ ਦੀ ਤਾਨਾਸ਼ਾਹੀ ਦਾ, ਬਾਦਲ ਹੋਰਾਂ ਦੀ ਤਾਨਾਸ਼ਾਹੀ ਦਾ ਸ਼ਿਕਾਰ ਹੋਣਾ ਪਿਆ, ਭਾਈ ਸਤਨਾਮ ਸਿੰਘ ਖੰਡਾ, ਭਾਈ ਮੇਜਰ ਸਿੰਘ, ਉਹ ਪੰਜ ਪਿਆਰੇ ਉਹ ਜਿਨ੍ਹਾਂ ਦਾ ਕੰਮ ਧਰਮ ਪ੍ਰਚਾਰ ਸੀ, ਉਹਨਾਂ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਲਿਆ ਜਾਵੇ। ਉਹਨਾਂ ਦਾ ਸਟੈਂਡ ਹੈ, ਇਸ ਕਰਕੇ ਉਹਨਾਂ ਨੂੰ ਲਿਆ ਜਾਵੇ, ਸਹੀ ਗੱਲ ਕਰਨਗੇ। ਪੰਜ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਤੇ ਮੌਜੂਦਾ ਨੂੰ ਲਿਆ ਜਾਵੇ। ਧਾਮੀ ਸਾਹਿਬ, ਬੀਬੀ ਜਗੀਰ ਕੌਰ, ਲੌਂਗੋਵਾਲ ਜੀ, ਪ੍ਰੋਫੈਸਰ ਬਡੂੰਗਰ ਜੀ, ਪੰਜ ਸਾਬਕਾ ਤੇ ਮੌਜੂਦਾ ਜਥੇਦਾਰ। ਇੱਕ ਸਭ ਤੋਂ ਲੰਮਾ ਸਮਾਂ, ਮੇਰਾ ਖਿਆਲ ਵੀ ਬਾਰਾਂ ਪਤਾ ਨਹੀਂ ਕਿੰਨੇ ਸਾਲ ਜਨਰਲ ਸਕੱਤਰ ਦੇ ਅਹੁਦੇ ਤੇ ਰਹੇ ਸੁਖਦੇਵ ਸਿੰਘ ਭੌਰ, ਇੱਕ ਪੰਜ ਪ੍ਰਧਾਨੀ ਇਹਨਾਂ ਦੀ, ਇੱਕ ਜਥਾ ਇਹ ਹੋ ਜਾਵੇ। ਪੰਜਾਂ ਤਖਤਾਂ ਦਾ ਪੰਜ ਨੁਮਾਇੰਦੇ ਹੋਰ ਲਏ ਜਾਣ।
ਉਸ ਤੋਂ ਬਾਅਦ ਸਿੱਖ ਵਿਦਵਾਨ, ਸਿੱਖ ਬੁੱਧੀਜੀਵੀ, ਸਿੱਖ ਪੱਤਰਕਾਰ, ਉਹਨਾਂ ਦੀ ਇੱਕ ਟੀਮ ਹੋਰ ਤਿਆਰ ਕੀਤੀ ਜਾਵੇ ਜਿਹੜੇ ਕਿ ਆਪਣੇ ਸੁਝਾਅ, ਆਪਣੇ ਵਿਚਾਰ ਦੇ ਕੇ ਇਹਨਾਂ ਇਹਨਾਂ ਨੂੰ ਸੰਕਟ ਦੇ ਹੱਲ ਲਈ ਆਪਣੇ ਸੁਝਾਅ ਦੇ ਸਕਣ। ਦੋਸਤੋ, ਜਦੋਂ ਇਹ ਟੀਮ ਇਕੱਠੀ ਹੋ ਗਈ, ਇਹਨਾਂ ਨੇ ਫੈਸਲਾ ਕਰ ਲਿਆ, ਗੁਰਮਤਾ ਕਰ ਲਿਆ, ਵਧੀਆ ਰਾਹ ਕੱਢ ਲਿਆ। ਦੋਸ਼ ਦਾਸ ਤਾਂ ਇਹਨਾਂ ਦੇ ਸਾਰਿਆਂ ਦੇ ਮਾਫ ਹੋ ਜਾਣਗੇ, ਕੋਈ ਵੱਡੀ ਗੱਲ ਨਹੀਂ, ਪਰ ਸਵਾਲ ਇਹ ਹੈ ਤਿਆਗ ਦੀ ਭਾਵਨਾ। ਦੋਸ਼ ਤਾਂ ਮੁਕਤ ਹੋ ਜਾਣਗੇ, ਕੋਈ ਵੱਡੀ ਗੱਲ ਨਹੀਂ, ਤਿਆਗ ਦਿਖਾਉਣਗੇ ਤਾਂ ਇਹ ਸੰਕਟ ਹੱਲ ਹੋਊਗਾ। ਦੇਖੋ, ਜੇ ਇਹਨਾਂ ਨੇ ਤਿਆਗ ਨਾ ਦਿਖਾਇਆ ਸੁਖਬੀਰ ਸਿੰਘ ਬਾਦਲ ਨੇ, ਤਾਂ ਕੌਮ ਦਾ ਸੰਕਟ ਹੱਲ ਕਦੇ ਵੀ ਨਹੀਂ ਹੋ ਸਕੂਗਾ। ਫਿਰ ਹੋਰ ਕਿਸੇ ਰੂਪ ਵਿੱਚ ਬਗਾਵਤਾਂ ਹੋਣਗੀਆਂ ਤੇ ਉਹਨਾਂ ਨੇ ਆਪਣਾ ਅਕਾਲੀ ਦਲ ਬਾਦਲ ਆਪਣੇ ਆਪ ਹੀ ਖੇਰੂ ਖੇਰੂ ਕਰ ਲੈਣਾ ਹੈ। ਖੇਰੂ ਖੇਰੂ ਉਹ ਸੈਂਕੜੇ ਇੱਕ ਵੋਟ, ਹਜ਼ਾਰ ਵੋਟ ਵੀ ਨਹੀਂ ਪਈ ਜਲੰਧਰ 'ਚ, ਖੇਰੂ ਖੇਰੂ ਕਰ ਲੈਣਾ। ਫਿਰ ਕੌਮ ਜਾਗੇਗੀ, ਫਿਰ ਕੌਮ ਇਹਨਾਂ ਨੂੰ ਸਬਕ ਸਿਖਾਏਗੀ। ਦੋਸਤੋ, ਫਿਰ ਦੂਜਾ ਰਾਹ ਇਹ ਹੋਵੇਗਾ। ਇੱਕ ਛੋਟਾ ਜਿਹਾ ਮੁੱਦਾ ਆਇਆ ਸੀ ਸੰਤ ਫਤਿਹ ਸਿੰਘ ਹੋਰਾਂ ਵੇਲੇ ਉੱਨੀ ਸੌ ਸਤਾਹਠ, ਉਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਜਸਟਿਸ ਗੁਰਨਾਮ ਸਿੰਘ ਹੁੰਦੇ ਸਨ। ਉਦੋਂ ਅਗਨ ਕੁੰਡਾਂ ਬਾਰੇ ਫੈਸਲਾ ਕਰਨਾ ਸੀ। ਦੁਨੀਆ ਭਰ ਦੇ ਡੈਲੀਗੇਟ, ਹਿੰਦੁਸਤਾਨ ਨੂੰ ਛੱਡੋ, ਦੁਨੀਆ ਭਰ ਦੇ ਬਾਹਰਲੇ ਦੇਸ਼ਾਂ 'ਚੋਂ ਹਵਾਈ ਜਹਾਜ਼ਾਂ ਰਾਹੀਂ ਸਪੈਸ਼ਲ ਜਹਾਜ਼ ਕਰਕੇ ਆਉਂਦੇ ਰਹੇ। ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ ਡੈਲੀਗੇਟ ਉਦੋਂ ਪੁੱਜਿਆ ਸੀ। ਸਰਬ ਸੰਸਾਰ ਪੰਥਕ ਕਨਵੈਨਸ਼ਨ ਰੱਖੀ ਸੀ ਉਦੋਂ ਤੇ ਜਸ ਨੂੰ ਸਮੁੰਦਰੀ ਹਾਲ ਸਾਰਾ ਪੰਜ ਹਜ਼ਾਰ ਤੋਂ ਤੱਕ ਭਰ ਗਿਆ ਸੀ। ਦੂਜੇ ਡੈਲੀਗੇਟਾਂ ਵਾਸਤੇ ਸ਼ਾਇਦ ਲਾਉਣੇ ਪਏ। ਜੇ ਲੋੜ ਪਈ ਤਾਂ ਵਿਸ਼ਵ ਸਿੱਖ ਕਾਨਫਰੰਸ ਵੀ ਬੁਲਾਈ ਜਾ ਸਕੇਗੀ, ਜੇ ਲੋੜ ਪਈ ਤਾਂ ਸਰਬੱਤ ਖਾਲਸਾ ਵੀ ਬੁਲਾਇਆ ਜਾ ਸਕੇਗਾ। ਤਾਂ ਦੋਸਤੋ, ਇਹ ਸੰਕਟ ਦਾ ਹੱਲ ਹੋਵੇਗਾ। ਮੈਂ ਦਰਦ ਕੌਮ ਵੱਲੋਂ ਇੰਨਾ ਹੀ ਕਹਿ ਸਕਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਪੰਥਕ ਸੰਕਟ ਦੇ ਹੱਲ ਬਾਰੇ ਅੱਜ ਦਾ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।